ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਵੀ ਪਰਮੇਸ਼ਰ ਦੇ ਨਾਮ ਦੀ ਗੱਲ ਕਰਦਾ ਤਾਂ ਗੁਰੂ ਨਾਨਕ ਜੀ ਬੜੇ ਖੁਸ਼ ਹੋ ਜਾਂਦੇ। ਕਾਲੂ ਗੁਰੂ ਨਾਨਕ ਜੀ ਦੇ ਇਸ ਤਰ੍ਹਾਂ ਦੇ ਸੁਭਾਅ ਨੂੰ ਦੇਖ ਕੇ ਬੜੇ ਚਿੰਤਾਵਾਨ ਹੁੰਦੇ। ਤਾਂ ਰਾਏ ਬੁਲਾਰ ਨੇ ਸੁਣਿਆ ਗੁਰੂ ਨਾਨਕ ਦੇਵ ਜੀ ਅੱਜ ਕੱਲ੍ਹ ਉਦਾਸ ਰਹਿੰਦੇ ਹਨ। ਤਾਂ ਰਾਏ ਬੁਲਾਰ ਨੇ ਕਾਲੂ ਨੂੰ ਆਪਣੇ ਪਾਸ ਬੁਲਾਇਆ ਤੇ ਆਖਿਆ, ਹੇ ਕਾਲੂ, ਤੂੰ ਚਿੰਤਾ ਨਾ ਕਰ, ਤੂੰ ਆਪਣੇ ਪੁੱਤਰ ਨੂੰ ਮੁੱਲਾ ਪਾਸ ਫਾਰਸੀ ਪੜ੍ਹਨੇ ਭੇਜ। ਜਦੋਂ ਫਾਰਸੀ ਪੜ੍ਹੇਗਾ ਤਾਂ ਆਪੇ ਹੀ ਅਕਲਮੰਦ ਹੋ ਜਾਵੇਗਾ ਤੇ ਮੈਂ ਵੀ ਮੁੱਲਾ ਨੂੰ ਫਰਮਾਇਸ਼ ਪਾਵਾਂਗਾ। ਤਾਂ ਅਗਲੇ ਦਿਨ ਪਿਤਾ ਕਾਲੂ ਗੁਰੂ ਜੀ ਨੂੰ ਲੈ ਕੇ ਮੁੱਲਾ ਪਾਸ ਗਏ ਤੇ ਸਲਾਮ ਕੀਤਾ, ਗੁਰੂ ਨਾਨਕ ਜੀ ਨੂੰ ਸਪੁਰਦ ਕਰ ਦਿੱਤਾ ਅਤੇ ਕਾਲੂ ਨੇ ਮੁੱਲਾ ਨੂੰ ਆਖਿਆ, ਜੀ ਮੇਰੇ ਪੁੱਤਰ ਨੂੰ ਆਪ ਫਾਰਸੀ ਇਲਮ ਪੜ੍ਹਾਓ ਤਾਂ ਮੇਰੇ ਉੱਪਰ ਆਪ ਜੀ ਦੀ ਬਹੁਤ ਮਿਹਰਬਾਨੀ ਹੋਵੇਗੀ। ਤਾਂ ਮੁੱਲਾ ਨੇ ਆਖਿਆ, ਕਾਲੂ ਮਹਿਤਾ, ਮੈਂ ਆਪ ਦਾ ਬੇਟਾ ਜਾਣ ਕੇ ਤੇਰੇ ਪੁੱਤਰ ਨੂੰ ਜ਼ਰੂਰ ਪੜ੍ਹਾਵਾਂਗਾ। ਫਿਰ ਕਾਲੂ ਨੇ 1 ਰੁਪਈਆ ਨਜ਼ਰ ਰੱਖਿਆ। ਮੁੱਲਾ ਨੇ ਗੁਰੂ ਜੀ ਨੂੰ ਤਖਤੀ ਦਿੱਤੀ ਤੇ ਫਾਰਸੀ ਦੇ ਅੱਖਰ ਲਿਖਣ ਲਈ ਦਿੱਤੇ ਅਤੇ ਨਾਲ ਹੀ ਪੜ੍ਹਨ ਲਈ ਵੀ ਕਿਹਾ। ਪਰ ਗੁਰੂ ਨਾਨਕ ਜੀ ਪਰਮੇਸ਼ਰ ਦੇ ਧਿਆਨ ਵਿੱਚ ਚੁੱਪ ਕਰਕੇ ਬੈਠੇ ਰਹੇ। ਤਾਂ ਮੁੱਲਾ ਨੇ ਆਖਿਆ, ਨਾਨਕ, ਤੂੰ ਤਖਤੀ ਕਿਉਂ ਨਹੀਂ ਪੜ੍ਹਦਾ? ਸਬਕ ਯਾਦ ਕਰਕੇ ਕਿਵੇਂ ਸੁਣਾਵੇਂਗਾ? ਗੁਰੂ ਜੀ ਨੇ ਕਿਹਾ, ਹੇ ਮੁੱਲਾ ਜੀ, ਮੈਂ ਕੀ ਪੜ੍ਹਾਂ? ਮੈਨੂੰ ਤੁਸੀਂ ਕੀ ਪੜ੍ਹਾਉਂਦੇ ਹੋ? ਤਾਂ ਮੁੱਲਾ ਨੇ ਕਿਹਾ, ਤੈਨੂੰ ਫਾਰਸੀ ਦੇ ਅੱਖਰ ਲਿਖ ਦਿੱਤੇ ਹਨ, ਤੂੰ ਪੜ੍ਹ, ਫਿਰ ਹੋਰ ਕਿਤਾਬ ਪੜ੍ਹਾਂਗੇ। ਤਾਂ ਗੁਰੂ ਜੀ ਨੇ ਆਖਿਆ, ਮੁੱਲਾ ਜੀ, ਇਹ ਹਰਫ ਕਿਸ ਕੰਮ ਆਉਣਗੇ? ਤਾਂ ਮੁੱਲਾ ਨੇ ਕਿਹਾ, ਨਾਨਕ, ਇਹਨਾਂ ਨੂੰ ਪੜ੍ਹਨ ਨਾਲ ਅਕਲ ਆਉਂਦੀ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਫਾਰਸੀ ਦੇ ਅੱਖਰਾਂ ਦੇ ਅਰਥ ਪੜ੍ਹ ਕੇ ਸੁਣਾਏ ਤਾਂ ਮੁੱਲਾ ਹੈਰਾਨ ਹੋ ਗਿਆ। ਮੁੱਲਾ ਨੇ ਆਖਿਆ, ਤੂੰ ਤਾਂ ਸਭ ਕੁਝ ਆਪ ਪੜ੍ਹਿਆ ਹੈ, ਤੈਨੂੰ ਕੀ ਪੜ੍ਹਾਉਣਾ ਹੈ? ਤੂੰ ਤਾਂ ਸਾਰੀ ਦੁਨੀਆ ਨੂੰ ਪੜ੍ਹਾਵੇਂਗਾ। ਫਿਰ ਮੁੱਲਾ ਨੇ ਕਾਲੂ ਨੂੰ ਬੁਲਾ ਕੇ ਕਿਹਾ, ਕਾਲੂ, ਇਹ ਤੇਰਾ ਪੁੱਤਰ ਕੋਈ ਵੱਡਾ ਬਲੀ ਹੈ, ਇਸ ਨੇ ਹਿੰਦੂ ਅਤੇ ਮੁਸਲਮਾਨ ਦੋਹਾਂ ਨੂੰ ਨਿਵਾਜਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।